ਅੱਜ ਅਕਾਲ ਤਖਤ ਸਾਹਿਬ ਵਿਖੇ ਅਰਦਾਸ ਬੇਨਤੀ ਕੀਤੀ ਹੈ ਜੀ, ਸੇਵਾ ਅ, ਜਿਹੜੀ ਸਮਾਪਤ ਹੋਈ ਉਸ ਤੋਂ ਬਾਅਦ ਕੀਤੀ ਹੈ ਅਰਦਾਸ ਬੇਨਤੀ ਕਰਨ ਪਹੁੰਚੇ ਹੋ।
ਹਾਂਜੀ, ਦੋ ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਜੋ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ ਪੰਜ ਸਿੰਘ ਸਾਹਿਬਾਨਾਂ ਦੀ ਹਾਜ਼ਰੀ ਦੇ ਵਿੱਚ ਸਾਨੂੰ ਸੇਵਾ ਲਾਈ ਸੀ, ਉਹ ਪੂਰੀ ਕਰਨ ਉਪਰੰਤ ਅੱਜ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਤੇ ਆ ਕੇ ਅਰਦਾਸ ਬੇਨਤੀ ਕੀਤੀ ਔਰ ਉਹ ਖਿਮਾ ਜਾਚਕਾ ਦਾ ਜੋ ਹੈ ਸਾਨੂੰ ਉਹਨਾਂ ਨੇ ਸਰਟੀਫਿਕੇਟ ਦਿੱਤਾ ਔਰ ਜਿੱਥੇ ਜਿੱਥੇ ਵੀ ਸੇਵਾ ਉਹਨਾਂ ਨੇ ਸਾਨੂੰ ਲਾਈ ਸੀ, ਅਸੀਂ ਉਹ ਪੂਰੀ ਕਰਕੇ ਮਨ ਨੂੰ ਸਕੂਨ ਵੀ ਆਇਆ, ਤਸੱਲੀ ਵੀ ਆਈ ਆ। ਔਰ ਮੈਂ ਸਮਝਦਾ ਕਿ ਜਾਣੇ ਅਣਜਾਣੇ ਜੋ ਵੀ ਪਿਛਲੇ ਸਮੇਂ ਵਿੱਚ ਗਲਤੀਆਂ ਹੋਈਆਂ, ਉਹਨਾਂ ਦਾ ਅਹਿਸਾਸ ਅਸੀਂ ਕੀਤਾ ਔਰ ਜਥੇਦਾਰ ਸਾਹਿਬਾਨਾਂ ਨੇ ਜੋ ਸੇਵਾ ਲਾਈ ਅਸੀਂ ਉਹ ਪੂਰੀ ਕੀਤੀ ਹੈ।
ਅੱਜ ਕੌਣ ਕੌਣ ਆਗੂ ਇੱਥੇ ਪਹੁੰਚੇ ਨੇ ਜੀ?
ਅੱਜ ਬੀਬੀ ਜਗੀਰ ਕੌਰ ਜੀ ਤੇ ਸਰਦਾਰ ਸੁਰਜੀਤ ਸਿੰਘ ਰੱਖੜਾ ਜੀ, ਅਸੀਂ ਤਿੰਨੇ ਆਏ ਸੀ। ਸਾਹਿਬ ਗੁਰਪ੍ਰਤਾਪ ਸਿੰਘ ਜੀ ਬਡਾਲਾ ਸਾਹਿਬ ਜੋ ਸਾਡੇ ਸਰਦਾਰ ਰਾਏ ਦੇ ਕਨਵੀਨਰ, ਉਹ ਵੀ ਆਏ ਨੇ ਤੇ ਬਾਕੀ ਜਿਹੜੇ ਆਪਣੇ ਜਿਨ੍ਹਾਂ ਨੇ ਪੂਰੀ ਕੀਤੀ ਹੈ, ਵਾਰੀ ਵਾਰੀ ਸਾਰੇ ਆਉਣਗੇ ਮੇਰਾ ਖਿਆਲ ਹੈ, ਜਿਨ੍ਹਾਂ ਨੇ ਮੁਕੰਮਲ ਕਰ ਲਈ। ਤੇ ਅਸੀਂ ਅੱਜ ਤਿੰਨ ਜਣੇ ਤਾਂ ਆ ਕੇ ਗਏ ਆ। ਤੇ ਔਰ ਮੈਂ ਸਮਝਦਾ ਕਿ ਇਸ ਹਾਲਾਤਾਂ ਦੇ ਵਿੱਚ ਮੈਂ ਇੱਕ ਵੱਖਰੀ ਵੀ ਅਰਜ਼ੀ ਦੇ ਕੇ ਆਇਆ, ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਇੱਕ ਝੂਠਾ ਬਿਆਨ ਮੇਸ਼ਨ ਸਿੰਘ ਗਰੇਵਾਲ ਉਹਨਾਂ ਨੇ ਜਦੋਂ ਬੋਲਿਆ ਸੀ ਕਿ ਬਲੈਕ ਥੰਡਰ ਸਮੇਂ ਮੈਂ ਸਹਿਕਾਰਤਾ ਮੰਤਰੀ ਸੀ ਬਰਨਾਲਾ ਸਾਹਿਬ ਦੀ ਸਰਕਾਰ 'ਚ, ਉਹ ਝੂਠਾ ਸੀ। ਉਹ ਝੂਠੇ ਤੱਥ ਮੈਂ ਲਿਖਤੀ ਤੌਰ ਤੇ ਦੇ ਕੇ ਆਇਆ ਸਕੱਤਰੇਤ ਦੇ ਵੀ ਜਸਪਾਲ ਸਿੰਘ ਉਹਨਾਂ ਨੂੰ ਵੀ ਜਥੇਦਾਰ ਸਾਹਿਬ ਨੂੰ ਸਾਨੂੰ ਸਾਡੇ ਵੱਲੋਂ ਬੇਨਤੀ ਕਰ ਦਿਓ ਵੀ ਉਹਨਾਂ ਨੇ ਝੂਠ ਬੋਲਿਆ ਸੀ, ਨਿਰਾ ਝੂਠ ਸੀ। ਔਰ ਕਿਉਂਕਿ ਬਲੈਕ ਥੰਡਰ ਜਿਹੜਾ ਹੋਇਆ ਉਹ ਗਵਰਨਰੀ ਰਾਜ 'ਚ ਹੋਇਆ ਸੀ, ਜੋ ਉਹਦੇ ਮੈਂ ਤੱਥ ਦਿੱਤੇ, ਬਲਕਿ ਬਲੈਕ ਥੰਡਰ ਦੇ ਵਿਰੁੱਧ ਮੁਜ਼ਾਹਰਾ ਕੀਤਾ ਚੰਡੀਗੜ੍ਹ ਦੇ ਵਿੱਚ। ਮੈਂ ਬੁੜੈਲ ਜੇਲ੍ਹ ਦੇ ਵਿੱਚ ਰਿਹਾ ਮਤਲਬ ਦੋ ਢਾਈ ਮਹੀਨੇ ਦੇ ਕਰੀਬ, ਸਾਰੀ ਅਕਾਲੀ ਲੀਡਰਸ਼ਿਪ ਵੀ ਮੈਕਸੀਮਮ ਰਹੀ। ਸੋ ਤੱਥ ਅਸੀਂ ਕਿਹਾ ਵੀ ਇਸ ਤਰ੍ਹਾਂ ਦਾ ਝੂਠ ਸੰਗਤ ਦੇ ਵਿੱਚ ਗੁਰੂ ਦੀ ਹਾਜ਼ਰੀ 'ਚ ਨਹੀਂ ਸੀ ਉਹਨਾਂ ਨੂੰ ਬੋਲਣਾ ਚਾਹੀਦਾ, ਇਹ ਉਹਨਾਂ ਦੇ ਪੁਆਇੰਟ ਆਊਟ ਕੀਤਾ ਸੀ। ਉਹ ਤੋਂ ਪਹਿਲਾਂ ਵੀ ਇੱਕ ਸਰਚ ਆਪਰੇਸ਼ਨ ਹੋਇਆ ਸੀ ਬਰਨਾਲਾ ਸਾਹਿਬ ਦੀ ਸਰਕਾਰ ਜਦੋਂ ਸੀ, ਪਰ ਮੈਂ ਉਦੋਂ ਮੰਤਰੀ ਨਹੀਂ ਸੀ। ਉਹ ਵੀ ਤੀਹ ਅਪ੍ਰੈਲ ਨੂੰ ਹੋਇਆ ਸੀ, ਪਰ ਮੈਂ ਉਦੋਂ ਵੀ ਮੰਤਰੀ ਨਹੀਂ ਸੀ ਤੇ ਦੂਜਾ ਤਾਂ ਗਵਰਨਰੀ ਰਾਜ ਸੀ, ਗਵਰਨਰੀ ਰਾਜ ਦਾ ਮੰਤਰੀ ਕੀ ਹੋਣਾ ਸੀ। ਮਤਲਬ ਇਸ ਤਰ੍ਹਾਂ ਦਾ ਝੂਠਾ ਇਲਜ਼ਾਮ ਨਹੀਂ ਲਾਉਣਾ ਚਾਹੀਦਾ ਇਸ ਦੀ ਥਾਂ ਤੇ, ਇਹ ਮੈਂ ਜ਼ਰੂਰ ਉਹਨਾਂ ਦੇ ਨੋਟਿਸ ਵਿੱਚ ਲੈ ਕੇ ਆਇਆ।
ਚੰਦੂਮਾਜਰਾ ਸਾਹਿਬ, ਸੇਵਾ ਜੋ ਲੱਗੀ ਸੀਗੀ ਉਹ ਤਨਦੇਹੀ ਨਾਲ ਨਿਭਾਈ ਹੈ, ਬਾਕੀ ਆਗੂ ਵੀ ਨਿਭਾ ਰਹੇ। ਸਕੂਨ ਕਿੰਨਾ ਕੁ ਮਿਲਿਆ ਮਨ ਨੂੰ ਜਦੋਂ?
ਕੁਦਰਤੀ ਤੌਰ ਤੇ ਗੁਰੂ ਸਾਹਿਬ ਦੀ ਮਹਾਨ ਫਿਲਾਸਫੀ ਆ ਸੇਵਾ ਸਿਮਰਨ। ਜਦੋਂ ਅਸੀਂ ਸੇਵਾ ਕਰਦੇ ਹਾਂ, ਸਿਮਰਨ ਕਰਦੇ ਹਾਂ, ਮਨ ਨੂੰ ਸਕੂਨ ਵੀ ਆਉਂਦਾ ਔਰ ਮਨ ਨੂੰ ਤਸੱਲੀ ਵੀ ਹੁੰਦੀ ਆ, ਮਹਿਸੂਸ ਵੀ ਹੁੰਦਾ ਕਿ ਜਾਣੇ ਅਣਜਾਣੇ ਜ਼ਿੰਦਗੀ 'ਚ ਮਨੁੱਖ ਤੋਂ ਗਲਤੀਆਂ ਹੁੰਦੀਆਂ ਨੇ, ਉਹਨਾਂ ਦਾ ਅਹਿਸਾਸ ਵੀ ਹੁੰਦਾ, ਨਿਮਰਤਾ ਵੀ ਆਉਂਦੀ ਆ, ਮਿਠਾਸ ਵੀ ਆਉਂਦਾ। ਔਰ ਜਦੋਂ ਅਸੀਂ ਜੋੜੇ ਸਾਫ਼ ਕੀਤੇ, ਜਦੋਂ ਅਸੀਂ ਬਰਤਨ ਸਾਫ਼ ਕੀਤੇ, ਲੰਗਰ ਦੀ ਸੇਵਾ ਕੀਤੀ, ਇੱਥੇ ਗੁਰੂ ਰਾਮਦਾਸ ਦੀ ਸਰਾਂ ਦੇ ਵਿੱਚ ਟੋਇਲਟਸ ਦੀ ਸਫਾਈ ਕੀਤੀ। ਤੇ ਮੈਂ ਸਮਝਦਾ ਕਿ ਅੱਜ ਸਾਰੇ ਸਾਡੇ ਨਾਲ ਭਾਈ ਮਨਜੀਤ ਸਿੰਘ ਜੀ ਜੋ ਮੈਂਬਰ ਐਸ ਜੀ ਪੀ ਸੀ ਨੇ, ਸੁਖਵਿੰਦਰ ਸਿੰਘ ਟੌਹੜਾ ਮੈਂਬਰ ਐਸ ਜੀ ਪੀ ਸੀ ਨੇ, ਭੁਪਿੰਦਰ ਸਿੰਘ ਸੇਖੂਪੁਰ, ਹੋਰ ਬਹੁਤ ਸਾਰੇ ਸੱਜਣ ਸਾਡੇ ਸਾਰੇ, ਮੇਰਾ ਖਿਆਲ ਹੈ ਸੰਗਤ ਜਿਹੜੀ ਸੇਵਾ ਕਰਦੀ ਰਹੀ, ਉਹਨਾਂ ਵਿੱਚੋਂ ਵੀ ਬਹੁਤ ਸਾਰੇ ਸੱਜਣ ਨਾਲ ਆਏ ਨੇ।
ਤੀਹ ਤਰੀਕ, ਵੀਹ ਤਰੀਕ ਦਾ ਸਮਾਂ ਜਿਹੜਾ ਦਿੱਤਾ ਹੋਇਆ ਹੋਰ ਜਿਹੜੇ ਅਸਤੀਫੇ ਲੈਣੇ ਸੀਗੇ, ਤਿੰਨ ਦਿਨ ਦਾ ਸਮਾਂ ਦਿੱਤਾ, ਉਸ ਨੂੰ ਕਿਵੇਂ ਦੇਖਦੇ ਹੋ?
ਉਹਦੇ ਸੰਬੰਧੀ ਸਾਨੂੰ ਜਾਣਕਾਰੀ ਪ੍ਰੈਸ 'ਚ ਮਿਲੀ ਆ ਤੇ ਸਾਡੀ ਹੁਣ ਮੀਟਿੰਗ ਰੱਖੀ ਆ ਅਸੀਂ ਗਿਆਰਾਂ ਵਜੇ, ਉਹਦੇ 'ਚ ਜਾਣਕਾਰੀ ਲਵਾਂਗੇ ਕਿ ਵੀਹ ਤਰੀਕ ਦਾ ਸਮਾਂ ਅਸਤੀਫੇ ਦੇਣ ਲਈ ਜੇ ਹੋਰ ਵਧਾਇਆ, ਕਿਸ ਤਰ੍ਹਾਂ ਵਧਾਇਆ, ਵਧਾ ਸਿੰਘ ਸਾਹਿਬਾਨ ਹੀ ਵੈਸੇ ਤਾਂ ਦੱਸ ਸਕਦੇ ਉਸ ਸੰਬੰਧੀ, ਪਰ ਅਸੀਂ ਵੀ ਜਾਣਕਾਰੀ ਲੈ ਕੇ ਉਹਦੇ 'ਤੇ ਸਮੀਖਿਆ ਕਰਾਂਗੇ ਵੀ ਵਧਾਇਆ ਜਾ ਸਕਦਾ ਕਿ ਨਹੀਂ ਜਾ ਸਕਦਾ ਜਾਂ ਕੀ ਹੋਇਆ। ਪੂਰੀ ਜਾਣਕਾਰੀ ਉਹ ਤੋਂ ਬਾਅਦ ਹੀ ਮਿਲੇਗੀ।
ਠੀਕ ਹੈ। ਗੱਲ।